Hello friends, peanut butter ਖਾਣਾ ਤਾਂ ਸਭ ਨੂੰ ਬਹੁਤ ਪਸੰਦ ਹੈ। ਤਾਂ ਅੱਜ ਉਸੇ ਪੀਨਟ ਬਟਰ ਨੂੰ ਅਸੀਂ ਘਰ 'ਚ ਬਿਨਾਂ ਕਿਸੇ ਪ੍ਰੀਜ਼ਰਵੇਟਿਵ ਤੋਂ ਬਣਾਵਾਂਗੇ। ਇੱਥੇ ਮੈਂ ਪੰਜ ਸੌ ਗ੍ਰਾਮ ਪੀਨਟਸ ਲਏ ਨੇ ਤੇ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਰੋਸਟ ਕਰ ਲੈਣਾ। ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰਨਾ। ਪੀਨਟਸ ਨੂੰ ਅਸੀਂ ਰੋਸਟ ਕਰ ਲਿਆ। ਇਹਨੂੰ ਇੱਕ ਅਸੀਂ ਪਲੇਟ 'ਚ ਟ੍ਰਾਂਸਫਰ ਕਰ ਲਾਂਗੇ। ਇਹਨਾਂ ਨੂੰ ਅਸੀਂ ਠੰਡਾ ਹੋਣ ਦਾਂਗੇ। ਪੀਨਟਸ ਠੰਡੇ ਹੋ ਗਏ ਨੇ। ਹੁਣ ਇੱਥੇ ਅਸੀਂ ਕਿਚਨ ਟਾਵਲ ਲਿਆ। ਸਾਰੇ ਪੀਨਟਸ ਨੂੰ ਅਸੀਂ ਇਹਦੇ ਉੱਪਰ ਸਪਰੈਡ ਕਰ ਦਾਂਗੇ ਤੇ ਕੱਪੜੇ 'ਚ ਰੈਪ ਕਰਕੇ ਰਬ ਕਰ ਲਾਂਗੇ ਤਾਂ ਕਿ ਇਹਦੀ ਸਕਿਨ ਪੀਲ ਆਫ ਹੋ ਜਾਏ। ਪੀਨਟਸ ਇੱਕ ਰਿਚ ਸੋਰਸ ਨੇ ਪ੍ਰੋਟੀਨ ਦਾ ਤੇ ਇਹਨਾਂ 'ਚ ਫਾਈਬਰ ਵੀ ਭਰਪੂਰ ਮਾਤਰਾ 'ਚ ਹੁੰਦਾ। ਅਸੀਂ ਇਹਨੂੰ ਇੱਕ ਤੋਂ ਦੋ ਟੇਬਲ ਸਪੂਨ ਕੰਜ਼ਿਊਮ ਕਰ ਸਕਦੇ ਹਾਂ ਡੇਲੀ। ਤਾਂ ਦੇਖੋ, ਸਕਿਨ ਪੀਲ ਆਫ ਹੋ ਗਈ ਹੈ। ਹੁਣ ਇੱਥੇ ਅਸੀਂ ਇੱਕ ਸਟ੍ਰੇਨਰ ਲਵਾਂਗੇ ਤੇ ਇਹਨੂੰ ਸੈਪਰੇਟ ਕਰ ਲਾਂਗੇ। ਇਸ ਤਰ੍ਹਾਂ ਸਾਰੇ ਪੀਨਟਸ ਨੂੰ ਅਸੀਂ ਛਾਣ ਲੈਣਾ। ਹੁਣ ਇਹਨੂੰ ਅਸੀਂ ਬਲੈਂਡ ਕਰਾਂਗੇ। ਪੀਨਟਸ ਨੂੰ ਟ੍ਰਾਂਸਫਰ ਕਰ ਦਾਂਗੇ ਜਾਰ 'ਚ ਤੇ ਸਭ ਤੋਂ ਪਹਿਲਾਂ ਅਸੀਂ ਇਹਨੂੰ ਕੋਰਸਲੀ ਗ੍ਰਾਈਂਡ ਕਰ ਲੈਣਾ। ਫਰਸਟ ਸਟੇਜ ਹੋਏਗੀ ਪਾਊਡਰ ਸਟੇਜ। ਇਸ ਤਰ੍ਹਾਂ ਦਾ ਸਭ ਤੋਂ ਪਹਿਲਾਂ ਪਾਊਡਰ ਪ੍ਰਿਪੇਅਰ ਹੋਏਗਾ। ਇਸ ਨੂੰ ਦੁਬਾਰਾ ਅਸੀਂ ਪੀਸਾਂਗੇ। ਸੈਕਿੰਡ ਸਟੇਜ 'ਚ ਇਹ ਸਟਿਕ ਹੋਣ ਲੱਗ ਜਾਏਗਾ ਤੇ third stage plain peanut butter ਸਾਨੂੰ ਮਿਲ ਜਾਏਗਾ। ਤੁਸੀਂ ਇਹਨੂੰ ਪਲੇਨ ਵੀ ਰੱਖ ਸਕਦੇ ਹੋ। ਇਸ 'ਚ ਅਸੀਂ ਥੋੜ੍ਹਾ ਜਿਹਾ ਸਾਲਟ ਪਾਇਆ ਤੇ ਥੋੜ੍ਹਾ ਟੇਸਟ ਹੋਰ ਇਨਹੈਂਸ ਕਰਨ ਵਾਸਤੇ ਮੈਂ ਇਸ 'ਚ ਹਨੀ ਵੀ ਐਡ ਕਰ ਰਹੀ ਹਾਂ। ਤਾਂ ਪੀਨਟ ਬਟਰ ਰੈਡੀ ਹੈ। ਮਾਰਕੀਟਸ ਤੋਂ ਜਿਹੜੇ ਪੀਨਟ ਬਟਰ ਮਿਲਦੇ ਨੇ, ਉਹਨਾਂ 'ਚ ਬਹੁਤ ਅਨਹੈਲਦੀ ਫੈਟਸ ਤੇ ਅਨਹੈਲਦੀ ਆਇਲਸ ਹੁੰਦੇ ਨੇ। ਤਾਂ ਇਹ ਪੀਨਟ ਬਟਰ ਅਸੀਂ ਘਰ 'ਚ ਬਣਾਇਆ ਵਿਦਆਊਟ ਐਨੀ ਪ੍ਰੀਜ਼ਰਵੇਟਿਵ। ਹੁਣ ਅਸੀਂ ਬ੍ਰੈਡਸ ਨੂੰ ਵੀ ਟੋਸਟ ਕਰ ਲੈਣਾ। ਅਸੀਂ ਇੱਥੇ ਆਟਾ ਬ੍ਰੈਡ ਯੂਜ਼ ਕਰ ਰਹੇ ਹਾਂ। ਤਾਂ ਦੋਨੋਂ ਸਾਈਡ ਤੋਂ ਇਹਨੂੰ ਅਸੀਂ ਟੋਸਟ ਕਰ ਲੈਣਾ। ਤਾਂ ਇਹਦੇ ਉੱਪਰ ਅਸੀਂ ਪੀਨਟ ਬਟਰ ਲਾ ਲਾਂਗੇ ਐਂਡ it's done. ਸੋ ਮਿਲਦੇ ਹਾਂ ਅਗਲੀ ਰੈਸਪੀ ਦੇ ਨਾਲ। Thank you for watching.